ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਵਲੌਗ ਦੇ ਵਿੱਚ। ਜਿਹੜਾ ਤੁਸੀਂ ਅੱਜ ਇਹ ਵਲੌਗ ਦੇਖਣਾ, ਇਹ ਬਹੁਤ ਦਿਨਾਂ ਦਾ ਇਕੱਠਾ ਹੈ ਨਾ। ਜਿਸ ਦਿਨ ਆਪਾਂ ਸਾਂਝੀ ਲਾਈ ਸੀ ਉਦਣ ਤੋਂ ਲੈ ਕੇ ਅੱਜ ਤਰੀਕ ਹੈਗੀ ਹੈ 26 ਤਰੀਕ, ਅੱਜ ਤੱਕ ਦਾ ਇਹ ਹੈ ਨਾ। ਤੇ ਸਾਰਾ ਮੈਂ ਰੀਮਿਕਸ ਜਿਹਾ ਕਰਕੇ ਪਾਤਾ ਇਹ 'ਚ। ਹੋਪ ਸੋ ਤੁਹਾਨੂੰ ਵਧੀਆ ਲੱਗੂਗਾ, ਐਂਡ ਤੱਕ ਜ਼ਰੂਰ ਦੇਖਿਓ। ਮਿਲਦੇ ਹਾਂ ਤੁਹਾਨੂੰ ਫਿਰ। ਹਾਂਜੀ, ਤੇ ਆਪਾਂ ਲਾਉਣ ਲੱਗੇ ਹਾਂ ਅੱਜ ਬਰੋਟਾ। ਆਪਣਾ ਸਾਰਾ ਸਮਾਨ ਆ ਗਿਆ ਆ। ਹੁਣ ਪਹਿਲਾਂ ਆਪਾਂ ਗੋਹਾ ਲਾਉਂਦੇ ਆ ਕੰਧ ਤੇ, ਫਿਰ ਇਹਨੂੰ ਲਾਉਂਦੇ ਆ ਉੱਥੇ। ਹਾਂਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ ਆਪਣਾ ਸਾਰਾ ਬਰੋਟਾ ਲੱਗ ਗਿਆ ਆ, ਆਪਾਂ ਲਾ ਲਿਆ। ਦੱਸਿਓ ਕੌਣ ਕੌਣ ਲਾਉਂਦਾ ਵਾ। ਮਤਲਬ ਮੈਨੂੰ ਵਧੀਆ ਲੱਗਦਾ ਇੱਦਾਂ ਕਲਰਫੁੱਲ ਜਿਹਾ, ਬਹੁਤ ਸੋਹਣਾ ਹੈ ਨਾ। ਤੁਸੀਂ ਦੇਖਿਓ ਤੁਹਾਨੂੰ ਕਿਵੇਂ ਲੱਗਦਾ ਇਹ, ਦੱਸੋ ਮੈਨੂੰ ਜ਼ਰੂਰ ਦੇਖ ਕੇ। ਇੱਥੇ ਆਪਣੇ ਵਾਈਟ ਕਲਰ ਦੇ ਨੇ ਚੰਦ ਤੇ ਉਹ ਸੂਰਜ, ਉਧਰ ਆਪਣੇ ਪਿੰਕ ਕਲਰ ਦੇ ਨੇ। ਸੋਹਣਾ ਲੱਗਦਾ, ਜ਼ਰੂਰ ਦੱਸਿਓ। ਹੁਣ ਆਪਾਂ ਜੌਂ ਬੀਜਣ ਦੀ ਤਿਆਰੀ ਕਰ ਲਈਏ। ਹਾਂਜੀ, ਤੇ ਆਪਾਂ ਜੌਂ ਵੀ ਬੀਜਤੇ ਆ, ਦੇਖੋ ਢੱਕ ਕੇ ਰੱਖਤੇ। ਤੇ ਇੱਧਰ ਆਪਾਂ ਆਰਤੀ ਲਈ ਦੀਵਾ ਵੀ ਲਗਾਤਾ। ਸੋਹਣਾ ਲੱਗ ਰਿਹਾ ਨਾ? ਤੁਸੀਂ ਲਗਾ ਲਿਆ? ਦੱਸਿਓ ਕਮੈਂਟ ਕਰਕੇ ਜ਼ਰੂਰ। ਅੱਜ ਮੈਂ ਬਣਾ ਰਹੀ ਹਾਂ ਪਾਲਕ ਪਨੀਰ। ਪਾਲਕ ਆਪਾਂ ਉਬਾਲਣੀ ਰੱਖਤੀ ਹੈ ਬਾਹਰ, ਮੰਮੀ ਚੁੱਲ੍ਹਾ ਬਣਾਉਂਦੀ ਆ, ਅੱਜ ਤੁਹਾਨੂੰ ਦਿਖਾਉਂਦੀ ਹਾਂ ਮੈਂ। ਇੱਧਰ ਸਾਡੇ ਕੱਦੂ ਦੀ ਮਸਤੀ ਜਾਰੀ ਆ। ਬਸ ਆਈ ਇਹਦੇ ਨਾਲ ਸਾਰੀ ਦਿਹਾੜੀ ਕੱਢੀ ਜਾਂਦਾ, ਇਹਨੂੰ ਛੱਡਦਾ ਮੈਟ ਫੜ ਲੈਂਦਾ। ਹੈਲੋ ਸ਼ੀਰੂ, ਹੈਲੋ, ਇਹ ਮੇਰੀ ਪੁੱਚੀ। ਤੜਕਾ ਵੀ ਆਪਾਂ ਰੱਖ ਲਿਆ ਆ, ਇਹ 'ਚ ਲਸਣ, ਪਿਆਜ਼ ਔਰ ਹਰੀ ਮਿਰਚ ਆ। ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਭੁੰਨ ਕੇ ਫਿਰ ਜਿਹੜੀ ਪਾਲਕ ਦੀ ਪਿਊਰੀ ਬਣਾਈ ਸੀ ਇਹ ਪਾਵਾਂਗੇ। ਤੜਕਾ ਆਪਣਾ ਭੁੱਜ ਗਿਆ ਆ, ਹੁਣ ਇਹ 'ਚ ਆਪਾਂ ਬੇਸਿਕ ਮਸਾਲੇ ਐਡ ਕਰ ਦਾਂਗੇ। ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਕਿਉਂਕਿ ਆਪਾਂ ਹਰੀ ਪਾਤੀ ਹੈ ਪਹਿਲਾਂ। ਧਨੀਆ ਇਹ 'ਚ ਪਾਉਣ ਦੀ ਲੋੜ ਨਹੀਂ ਹੈਗੀ, ਔਰ ਨਾ ਹੀ ਆਪਾਂ ਹਲਦੀ ਪਾਉਣੀ ਹੈ।
ਬਸ ਇਹਨੂੰ ਥੋੜ੍ਹਾ ਟਾਈਮ ਪੱਕਣ ਦੇਵਾਂਗੇ। ਜਿੱਦਾਂ ਹੀ ਇਹਨੇ ਤੇਲ ਛੱਡਤਾ, ਫਿਰ ਇਹ 'ਚ ਆਪਾਂ ਪਿਊਰੀ ਐਡ ਕਰ ਦਾਂਗੇ ਪਾਲਕ ਦੀ। ਬਸ ਦੇਖੋ, ਜਿੱਦਾਂ ਕਿ ਮਸਾਲੇ ਨੇ ਪੂਰਾ ਤੇਲ ਛੱਡਤਾ ਹੈ ਨਾ, ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਪਾਲਕ ਦੀ ਪਿਊਰੀ। ਬਸ ਹੁਣ ਥੋੜ੍ਹੀ ਦੇਰ ਇਹਨੂੰ ਪੱਕਣ ਦੇਵਾਂਗੇ। ਆਹ ਵੀ ਧੋ ਕੇ ਆਪਾਂ ਇਹਦੇ ਵਿੱਚ ਹੀ ਪਾ ਦੇਣਾ। ਬਸ ਹੁਣ ਇਹ 'ਚ ਆਪਾਂ ਪਨੀਰ ਐਡ ਕਰ ਦੇਣਾ। ਬਸ ਪਾਲਕ ਪਨੀਰ ਆਪਣਾ ਤਿਆਰ ਆ। ਥੋੜ੍ਹਾ ਟਾਈਮ ਇਹਨੂੰ ਸੇਕ ਲੱਗਣ ਦਿੰਦੇ ਆ। ਸਾਡਾ ਕਾਰਟੂਨ, ਇਹ ਸਾਡਾ ਕਾਰਟੂਨ ਕੈਮਰਾ ਔਨ ਹੁੰਦੇ ਟੱਪਣ ਲੱਗ ਜਾਂਦਾ, ਜਿੱਦਾਂ ਚੰਗਾ ਭਲਾ ਪਿਆ। ਕਿੱਥੇ ਜਾਣਾ ਓ ਸ਼ੇਰੂ? ਕਿੱਥੇ ਜਾਣਾ? ਕਿੱਥੇ ਜਾਣਾ? ਕਿੱਥੇ ਜਾਣਾ ਤੂੰ? ਇਹ ਮੇਰੀ ਬੁੱਗੀ। ਚੁੱਲ੍ਹੇ ਵੀ ਆਪਣੇ ਬਣ ਗਏ, ਦੇਖੋ, ਇੱਕ ਚੋਰਾ, ਇੱਕ ਚੁੱਲ੍ਹਾ। ਇੱਧਰ ਆਪਣੀ ਸਾਂਝੀ। ਕਾਰਟੂਨ ਭੱਜਿਆ ਆਉਂਦਾ, ਭੱਜਿਆ ਭੱਜਿਆ ਆ ਜਾ। ਖੜ ਜਾ ਤੂੰ, ਖੜ ਜਾ ਤੂੰ, ਖੜ ਜਾ, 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 ਖੜ ਜਾ। ਪਾੜ ਦੇ ਪੁੱਤ ਨੂੰ, ਪਾੜ ਦੇ, ਸ਼ਾਬਾਸ਼। ਲੈ ਲੈ ਜਾ, ਖਿੱਚ ਕੇ। ਕਿੰਨਾ ਭੂਰਾ ਹੈ। ਇਸੇ ਨਾਲ ਆਪਾਂ ਵਲੌਗ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। Bye bye, bye bye.